ਸਰਬਜੀਤ ਸੰਗਰੂਰ ਦੀ ਕਪਤਾਨ ਨਾ ਛੱਡੀ ਇੱਛਾ ਕਦੇ ਜੀਨ ਲਈ ਨਾ ਛੱਡੀ ਇੱਛਾ ਕਦੇ ਜੀਨ ਲਈ ਬੇਸ਼ੱਕ ਮਿਲੇ ਹੰਝੂ ਮੈਨੂੰ ਬੇਸ਼ੱਕ ਮਿਲੇ ਹੰਝੂ ਮੈਨੂੰ ਪੀ ਲਈ ਬੇਸ਼ੱਕ ਗੱਲਾਂ ਚੱਲੀਆਂ ਚੱਲੀਆਂ ਕਰਦਾ ਹਾਂ ਬੇਸ਼ੱਕ ਗੱਲਾਂ ਚਲੀਆਂ ਚਲੀਆਂ ਕਰਦਾ ਹਾਂ ਪਰ ਕੋਸ਼ਿਸ਼ ਕਰਦਾ ਰਹਿੰਦਾ ਸਦਾ ਸਿਆਣਾ ਬਣਾ ਪਰ ਕੋਸ਼ਿਸ਼ ਕਰਦਾ ਰਹਿੰਦਾ ਸਦਾ ਸਿਆਣਾ ਬਣਾ ਨਾ ਹਾਰਾਂ ਹਿੰਮਤ ਹੌਸਲਾ ਸੰਗਰੂਰ ਵੀ ਕਦੇ ਨਾ ਹਾਰਾਂ ਹਿੰਮਤ ਹੌਸਲਾ ਸੰਗਰੂਰ ਵੀ ਕਦੇ ਕਰ ਮਜ਼ਬੂਤ ਦਿਲ ਸੀਨਾ